Guru Gobind Singh Tegh Bahadur ਦੇ ਸਿੱਖ ਹੈ, ਉਹਨਾਂ ਦੀ ਜਿਹੜੀ ਅੱਜ ਕਕਾਰ ਉਤਾਰੇ ਜਾ ਰਹੇ ਹੈ। ਹੈ ਤਾਂ ਗੁਰੂ ਤੇਗ ਬਹਾਦਰ ਦੇ ਹੀ ਅਸੀਂ ਦਸਵੇਂ ਪਾਤਸ਼ਾਹ ਦੇ ਪੁੱਤ ਅਸੀਂ, ਤੇ ਸਾਡੇ ਕਕਾਰ ਕਿਉਂ ਉਤਾਰੇ ਜਾ ਰਹੇ ਹੈ?
ਜੀ।
ਸਿੱਖਾਂ ਦੀਆਂ ਪੱਗਾਂ ਕਿਉਂ ਲਾਹੀਆਂ ਜਾ ਰਹੀਆਂ? ਜੋਗੀ ਨੂੰ ਲਿਆਉਣਗੇ। ਜਿੱਦਣ ਜੋਗੀ ਆ ਗਿਆ, ਜਿੱਦਣ ਤੁਹਾਡੇ ਘਰੇ ਬੱਚਾ ਪੈਦਾ ਹੋ ਗਿਆ, ਉਹਦਾ ਨਾਂ ਅੱਤਵਾਦੀ ਲਿਖਿਆ ਜਾਏ। ਸਿੱਖਾਂ ਦੇ ਘਰੇ ਜਨਮ ਜਿਹੜਾ ਲੈਂਦਾ ਹੈ, ਉਸ ਦਿਨ ਦੇ ਵਿੱਚ ਹਿੰਦੂ ਦੇ ਕਾਨੂੰਨ ਦੇ ਵਿੱਚ ਉਹ ਅੱਤਵਾਦੀ ਜੰਮ ਪਿਆ। ਝੰਡੇ ਹਿਮਾਚਲ ਚ ਲਾਹੁੰਦੇ ਆ ਪਹਾੜ ਦੇ ਉੱਤੇ ਪੈਰ ਰੱਖ ਰੱਖ ਕੇ ਉੱਤੇ ਬੀੜੀਆਂ ਦੇ ਧੂਏ ਮਾਰਦੇ ਆ।
ਜੀ।
ਉਹੀ ਝੰਡੇ ਫੌਜ ਦੀਆਂ ਗੱਡੀਆਂ ਦੇ ਅਗਲੇ ਪਾਸੇ ਲਾਏ ਸੀ, ਸਿੱਖਾਂ ਦੇ ਨਾਅਰੇ ਮਾਰੇ ਜਾ ਰਹੇ ਸੀ ਵੀ ਜਦੋਂ ਸਿੱਖਾਂ ਨੂੰ ਸਾਨੂੰ ਮਰਵਾਉਣਾ ਹੈ, ਉਦੋਂ ਦਾ ਸਿੱਖ ਬਹਾਦਰ ਹੈ।
ਜੀ।
ਭਰਤੀ ਹੋ ਰਹੀ ਸੀ, ਭਰਤੀ ਦੇ ਵਿੱਚ ਸਿੱਖ ਮੁੰਡੇ ਅੰਮ੍ਰਿਤਧਾਰੀ ਗਏ, ਉਹਨਾਂ ਸਾਰਿਆਂ ਦੇ ਕਕਾਰ ਲੁਹਾ ਲਏ, ਗਾਤਰੇ ਕਛਹਿਰਿਆਂ ਤੀਕ ਲਵਾ ਲਏ ਵੀ ਤੁਹਾਨੂੰ ਤਾਂ ਵਿੱਚ ਖੜਨ ਦਿਆਂਗੇ।
ਜੀ। ਜੀ।
ਬੰਦਾ ਵੀ ਉਹ ਕੁੜੀ ਦਾ ਗੁਨਾਹ ਕੀ ਸੀ? ਵੀ ਲਿਖਣਾ ਦਾ ਇੱਕ ਪੇਪਰ ਹੈ ਪੈਨ ਨਾਲ, ਵੀ ਤੁਸੀਂ ਕੜਾ ਵੀ ਲਾਹ ਦਿਓ, ਤੁਸੀਂ ਗਾਤਰਾ ਵੀ ਲਾਹ ਦਿਓ, ਤੁਸੀਂ ਦੂਜਾ ਆਪਣਾ ਕੰਘਾ ਵੀ ਲਾਹ ਦਿਓ।
ਜੀ।
ਇਹ ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਵੀ ਜਦੋਂ ਸਾਡੇ ਮੁਖੀ ਮਰ ਗਏ ਤੇ ਸਿੰਘਾ ਇਹ ਤਾਂ ਆਉਣ ਵਾਲੇ ਦਿਨ ਜਿਹੜੇ ਸਿੱਖਾਂ ਤੇ ਐਦੂੰ ਵੀ ਮਾੜੇ ਆਉਣਗੇ। ਗਲਤ ਇਹ ਧਾਮੀ ਨੇ ਬੇਸ਼ਰਮੀ ਦੀਆਂ ਹੱਦਾਂ ਸਾਰੀਆਂ ਪਾਰ ਕਰ ਗਿਆ। ਗ੍ਰਹਿ ਮੰਤਰੀ ਦਾ ਬਿਆਨ ਆ ਗਿਆ ਸੰਤ ਜੀ, ਇਹ ਤਾਂ ਬਿਆਨ ਪ੍ਰੈਸ ਵਾਲੇ ਲਾਉਂਦੇ, ਮੈਂ ਤਾਂ ਕੋਲੋਂ ਬਿਆਨ ਦਿੱਤੇ ਹੀ ਕੋਈ ਨਹੀਂ, ਉੱਥੇ ਬੈਠੇ ਦਾ ਮੂਤ ਕੱਢਤਾ ਸੰਤਾਂ ਨੇ ਤੇ ਅੱਜ ਸਾਡੇ ਪੱਲੇ ਹੀ ਕੋਈ ਨਹੀਂ।
ਜੀ।
ਅੱਜ ਜਿਹੜਾ ਸਰਸਾ ਹੈਗਾ ਦਿੱਲੀ ਵਾਲਾ, ਅੱਜ ਉਹ ਕਿਉਂ ਚੁੱਪ ਹੈ?
ਜੀ।
ਅੱਜ ਜਿਹੜੇ ਬੀਜੇਪੀ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਹੈ, ਅੱਜ ਉਹ ਸਿੱਖ ਕਿਉਂ ਚੁੱਪ ਹੈ? ਵੇਖੋ ਜੀ, ਨਾ ਕੋਈ ਜੰਮਿਆ ਤੇ ਨਾ ਕੋਈ ਜੰਮੇਗਾ ਹਰਮੰਦਰ ਸਾਹਿਬ ਤੇ ਲੰਗਰ ਨੂੰ ਉਡਾਉਣ ਵਾਲਾ।
ਕਿਵੇਂ ਵੇਖਦੇ ਹੋ? ਜੀ।
ਤੇ ਸਿੱਖਾਂ ਨੂੰ ਜਿਹੜਾ ਪਾਣੀ ਸੀ ਉਹ ਲੈਟਰੀਨ ਵਾਲਾ ਪਿਆਇਆ ਗਿਆ, ਉਹਦੇ ਵਿੱਚ ਲਹੂ ਪਾਇਆ ਗਿਆ। ਇਹ ਜਦੋਂ ਦੀ ਬੀਜੇਪੀ ਆਈ ਹੈ, ਕੋਈ ਕਸਰ ਜਿਹੜੀ ਹੈ ਨਾ ਕਾਂਗਰਸ ਨੇ ਨਹੀਂ ਛੱਡੀ। ਝੰਡੇ ਨੂੰ ਬਰਦਾਸ਼ਤ ਨਹੀਂ ਕਰਦੇ, ਕਿਵੇਂ ਮੋਟਰਸਾਈਕਲਾਂ ਤੋਂ ਲਾਹੁੰਦੇ, ਕਿਵੇਂ ਮੱਲੋ ਮੱਲੀ ਉਹਨਾਂ ਨੂੰ ਖਾਲਿਸਤਾਨੀ ਬਣਾਉਂਦੇ ਆ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਆਏ ਦਿਨ ਸਿੱਖ ਮੁੱਦਿਆਂ ਨੂੰ ਲੈ ਕੇ, ਸਿੱਖ ਸਿਆਸਤ ਨੂੰ ਲੈ ਕੇ ਤੁਹਾਡੇ ਰੂਬਰੂ ਹੁੰਦੇ ਆ। ਸੋ ਅੱਜ ਮੈਂ ਪਹੁੰਚਿਆ ਮੁਕਤਸਰ ਦੀ ਧਰਤੀ ਤੇ, ਜਿੱਥੇ ਕਿ ਮੇਰੇ ਨਾਲ ਬਾਪੂ ਹਮੀਰ ਸਿੰਘ ਬੈਠੇ ਨੇ, ਜਿਨ੍ਹਾਂ ਦੀ ਉਮਰ ਤਕਰੀਬਨ 75 ਸਾਲ ਦੇ ਕਰੀਬ ਹੋ ਚੁੱਕੀ ਹੈ। ਹੁਣ ਇਹ ਚੱਲ ਫਿਰ ਨਹੀਂ ਸਕਦੇ, ਲੇਕਿਨ ਸਿੱਖ ਸਿਆਸਤ ਵਾਸਤੇ, ਸਿੱਖ ਧਰਮ ਦੇ ਵਾਸਤੇ ਬਹੁਤ ਵੱਡਾ ਗਿਆਨ ਰੱਖਦੇ ਨੇ, ਗੱਲਬਾਤ ਕਰਦੇ ਨੇ ਸਿੱਖ ਮੁੱਦਿਆਂ ਨੂੰ ਲੈ ਕੇ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਜ਼ਰੂਰ ਦਿਓ। ਸੋ ਗੱਲਬਾਤ ਕਰਨ ਲੱਗੇ ਹਾਂ, ਜਿਸ ਤਰ੍ਹਾਂ ਕੱਲ ਰਾਜਸਥਾਨ ਦੇ ਵਿੱਚ ਜਿਸ ਤਰ੍ਹਾਂ ਇੱਕ ਅੰਮ੍ਰਿਤਸਰ ਦੀ ਲੜਕੀ ਸੀਗੀ, ਜਿਹਦਾ ਨਾਂ ਸੀਗਾ ਗੁਰਪ੍ਰੀਤ ਕੌਰ, ਅੰਮ੍ਰਿਤਧਾਰੀ ਸਿੱਖ ਲੜਕੀ ਸੀਗੀ, ਜੱਜ ਦੇ ਪੇਪਰ ਦੇਣ ਵਾਸਤੇ ਉੱਥੇ ਪਹੁੰਚੀ ਸੀਗੀ ਰਾਜਸਥਾਨ ਦੇ ਵਿੱਚ, ਲੇਕਿਨ ਜਦੋਂ ਪੇਪਰ ਦੇਣ ਵਾਸਤੇ ਅੰਦਰ ਜਾਣਾ ਸੀਗਾ ਤੇ ਉਹ ਉੱਥੋਂ ਦੇ ਸਟਾਫ ਨੇ ਗੱਲ ਕਹੀ ਵੀ ਪਹਿਲਾਂ ਆਪਣੇ ਕਕਾਰ ਉਤਾਰ ਦਿਓ, ਫਿਰ ਅੰਦਰ ਜਾ ਸਕਦੇ ਹੋ। ਲੇਕਿਨ ਲੜਕੀ ਨੇ ਕਕਾਰ ਆਪਣੇ ਨਹੀਂ ਉਤਾਰੇ, ਲੇਕਿਨ ਪੇਪਰ ਛੱਡ ਦਿੱਤਾ ਹੈਗਾ। ਸੋ ਉਹ ਮੁੱਦਾ ਜਿਹੜਾ ਪੂਰਾ ਗਰਮਾਇਆ ਹੈ, ਉਸ ਮੁੱਦੇ ਤੇ ਗੱਲਬਾਤ ਕਰਦੇ ਹਾਂ ਬਾਪੂ ਹਮੀਰ ਸਿੰਘ ਜੀ ਦੇ ਨਾਲ। ਹਮੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਹਮੀਰ ਸਿੰਘ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ।
ਆਪ ਜੀ ਦਾ ਜੀ ਇੱਥੇ ਆਇਆਂ ਦਾ ਤਹਿ ਦਿਲੋਂ ਜੀ ਅਸੀਂ ਸਵਾਗਤ ਕਰਦੇ ਹਾਂ।
ਬਾਪੂ ਹਮੀਰ ਸਿੰਘ ਜੀ, ਅੱਜ ਤੁਸੀਂ ਸੋਸ਼ਲ ਮੀਡੀਆ ਤੇ ਬੜੇ ਦਿਨਾਂ ਬਾਅਦ ਦਰਸ਼ਕਾਂ ਦੇ ਰੂਬਰੂ ਹੋ ਰਹੇ ਹੋ, ਸਿੱਖ ਮੁੱਦਿਆਂ ਨੂੰ ਲੈ ਕੇ। ਸਿੱਖ ਚਿੰਤਕ ਹੈਗੇ ਹੋ, ਜਿਹੜੀ ਹੈ ਸਿੱਖ ਜਿਹੜੇ ਸਿਆਸਤ ਵਾਸਤੇ ਤੁਸੀਂ ਗੱਲ ਹਮੇਸ਼ਾ ਡਟ ਕੇ ਕਰਦੇ ਹੋ ਤੇ ਸੱਚ ਦੀ ਕਰਦੇ ਹੋ ਖੁੱਲ੍ਹ ਕੇ। ਸੋ ਜਿਹੜੀ ਕੱਲ੍ਹ ਘਟਨਾ ਵਾਪਰੀ ਹੈ ਰਾਜਸਥਾਨ ਦੇ ਵਿੱਚ, ਜੈਪੁਰ ਦੇ ਵਿੱਚ, ਅੰਮ੍ਰਿਤਧਾਰੀ ਲੜਕੀ ਗੁਰਪ੍ਰੀਤ ਕੌਰ ਅੰਮ੍ਰਿਤਸਰ ਦੀ ਹੈਗੀ ਸੀਗੀ, ਜਿਹੜੇ ਜੱਜ ਦੇ ਪੇਪਰ ਦੇਣ ਗਈ ਸੀ, ਉੱਥੇ ਉਹਨਾਂ ਨੇ ਸਟਾਫ ਨੇ ਕਿਹਾ ਵੀ ਪਹਿਲਾਂ ਆਪਣੇ ਕਕਾਰ ਉਤਾਰ ਦਿਓ, ਫਿਰ ਪੇਪਰ ਤੁਸੀਂ ਦੇ ਸਕਦੇ ਹੋ। ਲੇਕਿਨ ਲੜਕੀ ਨੇ ਉਹ ਨਹੀਂ ਕੀਤਾ, ਉਸਨੇ ਆਪਣੀ ਵੀਡੀਓ ਰਾਹੀਂ ਗੱਲਬਾਤ ਆਪਣੀ ਰੱਖੀ ਹੈ। ਸੋ ਇਹ ਜਿਹੜਾ ਮੁੱਦਾ ਹੈਗਾ, ਜਿਵੇਂ ਕਕਾਰ ਉਤਾਰ ਕੇ ਪੇਪਰ ਹੋਣੇ ਚਾਹੀਦੇ ਆ ਜਾਂ ਜਿਸ ਤਰ੍ਹਾਂ ਸਰਕਾਰ ਕਰ ਰਹੀ ਹੈ ਜਾਂ ਉੱਥੋਂ ਦੇ ਪ੍ਰਸ਼ਾਸਨ ਨੇ ਕੀਤਾ ਹੈ, ਤੁਹਾਨੂੰ ਇਹ ਸਾਰਾ ਮੁੱਦਾ ਕਿਵੇਂ ਲੱਗਦਾ ਹੈ?
ਸਰਦਾਰ ਨਿਸ਼ਾਨ ਸਿੰਘ ਜੀ, ਜੇ ਮੈਂ ਸਾਰੀ ਰੀਲ ਪੇਸ਼ ਕਰਾਂ ਤੇ ਘੱਟੋ ਘੱਟ 10 ਮੂਵੀਆਂ ਬਣ ਜਾਣਗੀਆਂ।
ਜੀ ਜੀ।
ਚਲੋ ਆਪਾਂ ਥੋੜੇ ਟਾਈਮ ਦੇ ਵਿੱਚ ਹੀ ਆਪਾਂ ਉਨੀ ਕੁ ਗੱਲ ਕਰਦੇ ਆਂ ਕਿ ਜਿੰਨਾ ਆਪਣਾ ਨਹੀਂ ਸਰਦਾ।
ਜੀ।
1699 ਨੂੰ ਸ੍ਰੀ guru gobind singh ਮਹਾਰਾਜ ਨੇ
ਜੀ।
ਪੰਜਾਂ ਸਿੰਘਾਂ ਦੇ ਸਿਰ ਲੈ ਕੇ ਅੰਮ੍ਰਿਤ ਤਿਆਰ ਕੀਤਾ ਔਰ ਕੜਾ ਪਵਾਇਆ, ਸ੍ਰੀ ਸਾਹਿਬ ਪਵਾਈ, ਕਛਹਿਰਾ ਪਵਾਇਆ, ਕੇਸ ਰਖਾਏ,
ਜੀ। ਜੀ। ਜੀ।
ਕੰਘਾ ਮਹਾਰਾਜ ਨੇ ਸਿੱਖਾਂ ਨੂੰ ਦਿੱਤਾ, ਖਾਲਸਾ ਪੰਥ ਸਾਜਿਆ। ਉਸ ਵੇਲੇ ਹਿੰਦੂਆਂ ਦੀ ਬਹੁਤ ਵੱਡੀ ਦੁਰਦਸ਼ਾ ਹੋ ਰਹੀ ਸੀ।
ਜੀ।
ਜਿਸ ਵੇਲੇ ਪਹਿਲਾਂ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਇਹਨਾਂ ਪੰਡਤਾਂ ਦੀ ਖਾਤਰ ਅਨੰਦਪੁਰ ਸਾਹਿਬ ਤੋਂ ਚੱਲ ਕੇ ਤੇ ਦਿੱਲੀ ਜਾ ਕੇ ਸੀਸ ਦਿੱਤਾ।
ਜੀ।
ਜੇ ਗੁਰੂ ਤੇਗ ਬਹਾਦਰ ਸੀਸ ਨਾ ਦਿੰਦੇ ਤੇ ਇਹਨਾਂ ਦੇ ਮੰਦਰਾਂ ਦੇ ਵਿੱਚ ਜਿਹੜੇ ਟੱਲ ਵੱਜਦੇ ਐ, ਉਹ ਟੱਲ ਨਹੀਂ ਸੀ ਵੱਜਣੀ।
ਜੀ। ਜੀ।
ਇਹਨਾਂ ਨੇ ਐਡੇ ਹਿੰਦੂ ਕਿਰਤ ਘਨ ਹਿੰਦੂ ਐ।
ਜੀ।
ਅੰਗਰੇਜ਼ਾਂ ਨੇ ਇਹ ਗੱਲ ਕਹੀ ਸੀ ਜਾਂਦਿਆਂ ਨੇ, ਸਿੱਖੋ ਤੁਸੀਂ ਆਪਣਾ ਖਿੱਤਾ ਅੱਡ ਲੈ ਲਓ।
ਜੀ।
ਤੇ ਜਿਹੜੇ ਸਾਡੇ ਉਸ ਵੇਲੇ ਦੇ ਮਾਸਟਰ ਤਾਰਾ ਸਿੰਘ, ਬਲਦੇਵ ਸਿੰਘ, ਉਹ ਕਹਿਣ ਲੱਗੇ ਜੀ ਨਹੀਂ, ਅਸੀਂ ਸਾਡੇ ਭਰਾ, ਅਸੀਂ ਬਾਅਦ ਦੇ ਵਿੱਚ ਵੰਡ ਲਾਂਗੇ।
ਜੀ।
ਉਹ ਕਹਿੰਦਾ ਵੀ ਤੁਸੀਂ ਇਹਨਾਂ ਨੂੰ ਗੁਲਾਮ ਵੇਖਿਆ, ਤੁਸੀਂ ਇਹਨਾਂ ਨੂੰ ਆਜ਼ਾਦ ਨਹੀਂ ਵੇਖਿਆ।
ਜੀ।
ਜਦੋਂ ਇਹ ਹਿੰਦੂ ਆਜ਼ਾਦ ਹੋ ਗਏ ਨਾ, ਤੁਹਾਡੇ ਨਾਲ ਉਹ ਕਰਨਗੇ ਜਿਹੜੀ ਤੁਸੀਂ ਸੋਚ ਨਹੀਂ ਸਕਦੇ।
ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 1916 ਵੇਲੇ ਖਾਲਸਾ ਪੰਥ ਦੀ ਨੀਂਹ ਰੱਖੀ ਇਹਨਾਂ ਨੇ ਹੁਣ ਨੀਂਹ ਉੱਥੋਂ ਰੱਖੀ ਹੈ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾਉਣ ਵਾਸਤੇ, ਵੀ ਜਿੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਤਿਆਰ ਕੀਤਾ ਵੀ ਇਹਨਾਂ ਨੇ ਮੁੱਢ ਚੋਂ ਹੱਥ ਪਾਇਆ ਵੀ ਇਹਨਾਂ ਦਾ ਕੜਾ ਨਾ ਰਹਿਣ ਦਿਓ, ਇਹਨਾਂ ਦੇ ਕੇਸ ਨਾ ਰਹਿਣ ਦਿਓ, ਇਹਨਾਂ ਦਾ ਗਾਤਰਾ ਨਾ ਰਹਿਣ ਦਿਓ ਵੀ ਇਹਨਾਂ ਦਾ ਕਛਹਿਰਾ ਨਾ ਰਹਿਣ ਦਿਓ।
ਜੀ। ਜੀ, ਜੀ,
ਇਹਨਾਂ ਦੀ ਜਿਹੜੀ ਪੱਗ ਦੀ ਨਿਸ਼ਾਨੀ ਹੈ, ਇਹਨਾਂ ਦੀ ਪੱਗ ਦੀ ਨਿਸ਼ਾਨੀ ਵੀ ਜਿੱਥੇ ਤੁਹਾਨੂੰ ਕੋਈ ਸਿੱਖ ਮਿਲਦਾ ਹੈ, ਬਹਾਨਾ ਬਣਾ ਕੇ ਉਹਦੇ ਗਲ ਪਵੋ ਉਹਦੀ ਬੇਇੱਜ਼ਤੀ ਕਰੋ।
ਜੀ,
ਜੇ ਹੁਣ ਇੱਕ ਸਿੱਖ ਹੈ, ਉਹ ਭਾਵੇਂ ਜਮਾ ਸੱਚਾ, ਉਹਨੂੰ 15-20 ਬੰਦੇ ਪੈ ਗਏ ਆ, ਉਹਦੇ ਮਗਰ ਬੋਲਣ ਵਾਲਾ ਹੀ ਕੋਈ ਨਹੀਂ ਉਹ ਥਾਣੇ ਵੀ ਝੂਠਾ ਪੈ ਜਾਂਦਾ ਹੈ, ਅਦਾਲਤ 'ਚ ਵੀ ਝੂਠਾ ਪੈ ਜਾਂਦਾ ਹੈ।
ਜੀ।
ਤੁਹਾਨੂੰ ਮੈਂ ਪ੍ਰਣਾਮ ਦਿੰਦਾ ਵੀ ਹੁਣ ਦਸਵੇਂ ਪਾਤਸ਼ਾਹ ਦਾ ਗੁਰਦੁਆਰਾ ਜਿਹੜਾ ਉਧਰ ਜਾਂਦੇ ਆਪਣਾ ਹੇਮਕੁੰਡ,
ਹੂੰ
ਬੁੱਢੇ ਦਲ ਦੇ ਬਾਬਾ ਮਾਨ ਸਿੰਘ, ਉਹਨਾਂ ਦੇ ਗਾਂਹ ਸੇਵਕ ਹੈ ਬਾਬਾ ਦੂਜਾ ਇਸ ਵੇਲੇ ਚਲਾ ਰਹੇ ਹੈ ਦਲ ਪੰਥ, ਉਹਨਾਂ ਦੇ ਨਾਲ ਦੇ ਸਿੰਘ ਜਾ ਰਹੇ ਸੀਗੇ ਹੇਮਕੁੰਡ, ਰਸਤਾ ਮੰਗਿਆ ਵੀ ਸਾਨੂੰ ਲੰਘ ਜਾਣ ਦਿਓ ਬਹਾਨਾ ਬਣਾ ਕੇ ਉਹਨਾਂ ਦੇ ਉੱਤੇ ਹਮਲਾ ਕੀਤਾ।
ਇੱਧਰ ਜੀ।
ਉਹਨਾਂ ਨੂੰ ਫੜ ਕੇ ਉਹਨਾਂ ਦੇ ਉੱਤੇ ਸਿਰਫ ਰਸਤਾ ਮੰਗਣ ਦੇ ਵਿੱਚ ਹੀ ਉਹਨਾਂ ਦੇ ਉੱਤੇ 307 ਲਾਤੀ।
ਜੀ
ਇਸ ਵੇਲੇ 8 ਨਿਹੰਗ ਸਿੰਘ ਉੱਥੇ ਹਿਮਾਚਲ ਦੇ ਵਿੱਚ ਜੇਲ੍ਹ ਦੇ ਵਿੱਚ ਹੈ। ਇਹ ਬਹੁਤ ਵੱਡੀ ਯੋਜਨਾ ਹੈ, ਸਾਨੂੰ ਸਿੱਖਾਂ ਨੂੰ ਬਹੁਤ ਵੱਡੀ ਇਹ ਵੰਗਾਰ ਹੈ। ਤੁਸੀਂ ਵੇਖੋ ਕਿਤੇ ਟੀਟੀ ਸਾਡਾ ਕੋਈ ਲੱਗਿਆ ਉਹਦੇ ਗਲ ਪੈ ਜਾਂਦੇ ਹੈ। ਜੇ ਕੋਈ ਸਿੱਖ ਮਿਲਟਰੀ ਦੇ ਵਿੱਚ ਸਾਡਾ ਕੋਈ ਅਫਸਰ ਹੈ, ਜਿਵੇਂ ਪਟਿਆਲੇ ਸਾਡੇ ਉਹ ਸਿੱਖ ਦੀ ਬਾਂਹ ਤੋੜੀ ਕਰਨਲ ਬਾਠ ਦੀ, ਉਹਨੂੰ ਉਹਦਾ ਮੋਬਾਈਲ ਖੋਹਿਆ, ਜਦੋਂ ਉਹਨੇ ਮੰਗਿਆ ਤੇ ਆਂਦੇ ਮੋਬਾਈਲ ਤਾਂ ਤਾਂ ਹੀ ਤੈਨੂੰ ਮਿਲੂਗਾ ਜੇ ਤੂੰ ਜਿਉਂਦਾ ਰਹਿ ਗਿਆ ਤਾਂ।
ਕਰਨਲ ਬਾਠ,
ਵੀ ਨਾ ਸਿੱਖ ਨੂੰ ਮਿਲਟਰੀ ਦੇ ਵਿੱਚ ਇਸ ਵੇਲੇ ਸਿੱਖ ਜਿਹੜੇ ਸੁੱਖ ਰਿਹਾ ਤਾਂ ਇੱਕ ਲੜਕੀ ਦੀ ਮੈਂ ਵੀਡੀਓ ਵੇਖੀ, ਉਹ ਡੀਐਸਪੀ ਦਾ ਉਹਦਾ ਅਹੁਦਾ ਸੀ, ਉਹਦੀ ਜਾਣ ਕੇ ਬਦਲੀ ਪਹਾੜਾਂ 'ਚ ਕਰਤੀ ਵੀ ਜਿੱਥੇ ਕੋਈ ਬੰਦਾ ਜਾ ਹੀ ਨਹੀਂ ਸਕਦਾ।
ਬਾਪੂ ਹਮੀਰ ਸਿੰਘ ਜੀ, ਇੱਥੇ ਕਰਨਲ ਬਾਠ ਦੇ ਜਿਹੜੇ ਪੁਲਿਸ ਵਾਲਿਆਂ ਨੇ ਕੁੱਟਿਆ ਸੀਗਾ, ਜਿਨ੍ਹਾਂ ਨੇ ਕਹਿੰਦੇ ਵੀ ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਜੇ ਤੂੰ ਚੁੱਪ ਕਰ ਜਾ, ਨਹੀਂ ਤਾਂ ਤੇਰਾ ਵੀ ਐਨਕਾਊਂਟਰ ਕਰ ਦਿਆਂਗੇ।
ਹਾਂਜੀ ਹਾਂਜੀ, ਉਹ ਜੀ ਤੁਸੀਂ ਸਾਰੀਆਂ ਵੀਡੀਓ ਵੇਖੀਆਂ, ਅੱਜ ਵੀ ਉਹ ਚੱਲ ਰਹੀਆਂ।
ਜੀ ਜੀ।
ਉਸ ਕੁੜੀ ਦੇ ਜਦੋਂ ਉੱਥੇ ਬਦਲੀ ਕੀਤੀ ਨਾ, ਜਿਹੜੇ ਕੁਆਟਰ ਸੀਗੇ ਉਹਨਾਂ ਦੇ ਅੰਦਰੋਂ ਕੁੰਡੀ ਨਹੀਂ ਸੀ ਲੱਗਦੀ ਉੱਥੇ ਜਿਹੜਾ ਸੀ ਨਾ ਕੋਈ ਫੌਜ ਦਾ ਅਫਸਰ, ਉਹਦੀ ਨੀਅਤ ਮਾੜੀ ਹੋ ਗਈ, ਉਹ ਧੱਕੇ ਮਾਰਦਾ ਸੀ ਵੀ ਤੁਸੀਂ ਕੁੜੀਓ ਬਾਹਰ ਖੋਲੋ ਵੀ ਮੈਂ ਇਹਨਾਂ ਦੀ ਇੱਜ਼ਤ ਲਾਵਾਂ।
ਜੀ, ਜੀ। ਜੀ।
ਉਸ ਕੁੜੀ ਦੇ ਘਰ ਵਾਲਾ ਫੌਜ ਦੇ ਵਿੱਚ ਦੂਜਾ ਵੀ ਮੁਲਾਜ਼ਮ ਹੈ ਤਗੜੇ ਅਹੁਦੇ ਤੇ ਹੈ।
ਜੀ,
ਉਹ ਕੁੜੀ ਪਿੱਟ ਕੇ ਮਰ ਗਈ। ਉਹ ਆਂਹਦੇ ਸੀ ਜਿਹੜੀ ਦਰਖਾਸਤ ਤੂੰ ਲਿਖਾਉਣੀ ਹੈ ਨਾ ਉਹ ਵੀ ਸਾਨੂੰ ਪੁੱਛ ਕੇ ਲਿਖਾ ਵੀ ਕਿਵੇਂ ਲਿਖਾਉਣੀ ਹੈ।
ਜੀ,
ਉਹ ਕੁੜੀ ਨੌਕਰੀ ਛੱਡ ਕੇ ਘਰੇ ਆ ਗਈ।
ਫਿਰ ਤੁਸੀਂ ਵੇਖਿਆ ਚੰਡੀਗੜ੍ਹ ਵੀ ਉਹ ਜਿਹੜੀ ਕੰਗਣਾ ਹੈ, ਉਹ ਸਿੱਖਾਂ ਦੀ ਲੜਕੀ ਦੇ ਨਾਲ ਕਿਵੇਂ ਦੁਰਵਿਵਹਾਰ ਕਰਦੀ ਹੈ।
ਜੀ।
ਜੇ ਸਾਡੇ ਸਿੱਖ ਡਰਾਈਵਰ ਜਾਂ ਸਾਡੀ ਸਿੱਖ ਸੰਗਤ ਹਿਮਾਚਲ 'ਚ ਜਾਂਦੀ ਹੈ, ਸਾਡੇ ਸਿੱਖ ਦੀ ਪੱਗ ਨੂੰ ਬਰਦਾਸ਼ਤ ਨਹੀਂ ਕਰਦੇ, ਸਿੱਖ ਮਹਾਰਾਜ ਦੇ ਝੰਡੇ ਨੂੰ ਬਰਦਾਸ਼ਤ ਨਹੀਂ ਕਰਦੇ। ਕਿਵੇਂ ਮੋਟਰਸਾਈਕਲਾਂ ਤੋਂ ਲਾਹੁੰਦੇ, ਕਿਵੇਂ ਮੱਲੋ ਮੱਲੀ ਉਹਨਾਂ ਨੂੰ ਖਾਲਿਸਤਾਨੀ ਬਣਾਉਂਦੇ ਆ। ਅੱਜ ਸਿੱਖਾਂ ਦੇ ਉੱਤੇ ਬਹੁਤ ਮਾੜੇ ਦਿਨ ਚੱਲ ਰਹੇ ਹੈ ਕਿ ਜਿਹਦੀ ਵੱਡੀ ਜ਼ਿੰਮੇਵਾਰੀ ਜਿਹੜੀ ਸਾਡੇ ਸਿੱਖ ਲੀਡਰਾਂ ਦੀ ਹੈ, ਜਿਹੜੇ ਸੈਂਟਰ ਦੇ ਵਿੱਚ ਬੈਠੇ ਹੈ।
ਮੈਂ ਥੋੜੀ ਜਿਹੀ ਗੱਲ ਤੁਹਾਨੂੰ ਮੈਂ ਥੋੜੀ ਜਿਹੀ ਗੱਲ ਕਰ ਹੀ ਲਵਾਂ। ਨਿਹੰਗ ਸਿੰਘ ਨੂੰ ਪਿਛਲੇ ਦਿਨਾਂ ਦੇ ਵਿੱਚ ਹਿਮਾਚਲ ਦੇ ਵਿੱਚੋਂ ਜਿਹੜਾ ਟੋਲ ਪਲਾਜ਼ਾ ਸੀ ਤੇ ਕੁੱਟਿਆ, ਉਹਦੀ ਦਸਤਾਰ ਵੀ ਲਾਹੀ। ਉਸ ਤੋਂ ਬਾਅਦ ਕਹਿੰਦੇ ਵੀ ਚੋਰੀ ਕਰ ਰਿਹਾ ਸੀ ਨਿਹੰਗ ਸਿੰਘ।
ਵੇਖੋ ਜੀ, ਉਹੀ ਜਥੇਦਾਰ ਜੀ ਤੁਹਾਨੂੰ ਮੈਂ ਗੱਲ ਕਰ ਰਿਹਾ ਵੀ 100% ਸਿੱਖ ਸੱਚਾ ਹੋਵੇ।
ਜੀ।
ਜਦੋਂ ਉਹਦਾ ਉੱਥੇ ਸਾਡੀ ਗਿਣਤੀ ਥੋੜੀ ਹੈ, ਗਿਣਤੀ ਥੋੜੀ ਹੈ, ਉਹਨੂੰ ਉਹਦੇ ਗਲ ਪੈਣ ਵਾਲੇ 30 ਬੰਦੇ ਹੈ।
ਜੀ। ਜੀ ਜੀ।
ਜੇ ਅਫਸਰ, ਸਾਰੇ ਅਫਸਰਾਂ ਨੂੰ ਪਤਾ ਹੈ ਜੋ ਸਾਡੇ ਸਿੱਖਾਂ ਨਾਲ ਹੋ ਰਿਹਾ, ਸਾਰਿਆਂ ਨੂੰ ਪਤਾ ਹੈ, ਪਰ ਉਹ ਫੇਰ ਵੀ ਉਹਨਾਂ ਦੀ ਮਦਦ ਕਰਦੇ ਆ।
ਜੀ। ਜੀ।
ਇਹ ਜਦੋਂ ਦੀ ਬੀਜੇਪੀ ਆਈ ਹੈ, ਕੋਈ ਕਸਰ ਜਿਹੜੀ ਹੈ ਨਾ ਕਾਂਗਰਸ ਨੇ ਨਹੀਂ ਛੱਡੀ। ਉਸ ਵੇਲੇ ਜਦੋਂ ਅਟੈਕ ਹੋਇਆ, ਉਸ ਵੇਲੇ ਉਹ ਕੋਈ ਮੋਬਾਈਲ ਨਹੀਂ ਸੀ, ਵੀਡੀਓ ਨਹੀਂ ਸੀ। ਅੱਜ ਉਹ ਸਾਰੀਆਂ ਵੀਡੀਓ ਅੱਗੇ ਆ ਗਈਆਂ।
ਜੀ।
ਉੱਥੇ ਸਾਡੇ ਸਿੱਖਾਂ ਨੂੰ ਜਿਹੜਾ ਪਾਣੀ ਸੀ ਉਹ ਲੈਟਰੀਨ ਵਾਲਾ ਪਿਆਇਆ ਗਿਆ, ਉਹਦੇ ਵਿੱਚ ਲਹੂ ਪਾਇਆ ਗਿਆ।
ਹੂੰ।
ਉਹ ਜਿਹੜੇ ਬੱਚੇ ਸੀ, ਬੱਚਿਆਂ ਕੋਲੇ ਕਿਹੜੀਆਂ AK-47 ਸੀ, ਬੀਬੀਆਂ ਕੋਲੇ ਕਿਹੜੀਆਂ AK-47 ਸੀ, ਕਮਰਿਆਂ ਚੋਂ ਇਕੱਠੀਆਂ ਕਰ ਕਰਕੇ ਉਹਨਾਂ ਨੂੰ ਗੋਲੀਆਂ ਨਾਲ ਭੁੰਨਿਆ ਗਿਆ।
ਜੀ।
ਸਾਨੂੰ ਸਬਕ ਸਿਖਾਇਆ ਗਿਆ ਵੀ ਅੱਜ ਵੀ ਉਹੀ ਗੱਲ ਹੈ, ਉਹੀ ਚਾਲ ਹੈ। ਜਦੋਂ ਰਾਜਸਥਾਨ ਦੇ ਵਿੱਚ ਵੋਟਾਂ ਪੈਣੀਆਂ ਸੀ, ਉਦੋਂ ਵੀ ਬਿਆਨ ਬੀਜੇਪੀ ਦੇ ਲੀਡਰਾਂ ਦੇ ਆਏ ਸੀ ਵੀ ਇਹਨਾਂ ਦੇ ਗੁਰਦੁਆਰੇ ਅਸੀਂ ਖੇੜ ਦਿਆਂਗੇ, ਢਾਹ ਦਿਆਂਗੇ।
ਢਾਹ ਦਿਆਂਗੇ।
ਅੱਜ ਜਿਹੜਾ ਸਰਸਾ ਹੈਗਾ ਦਿੱਲੀ ਵਾਲਾ, ਅੱਜ ਉਹ ਕਿਉਂ ਚੁੱਪ ਹੈ?
ਜੀ।
ਅੱਜ ਜਿਹੜੇ ਬੀਜੇਪੀ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਹੈ, ਅੱਜ ਉਹ ਸਿੱਖ ਕਿਉਂ ਚੁੱਪ ਹੈ? ਚਾਹੇ ਤਾਂ ਉਹ ਬੋਲਣ, ਚਾਹੇ ਉਹ ਇਹ ਗੱਲ ਬੋਲ ਕੇ ਕਹਿਣ ਵੀ ਸਾਡੀ ਜ਼ਮੀਰ ਮਰ ਚੁੱਕੀ ਹੈ, ਅਸੀਂ ਅਹੁਦਿਆਂ ਦੇ ਭੁੱਖੇ ਹਾਂ, ਅਸੀਂ ਸਿੱਖਾਂ ਦੇ ਭੁੱਖੇ ਨਹੀਂ।
ਜੀ।
ਜਦੋਂ ਦੱਸੋ ਵੀ ਦੇਣਾ ਤਾਂ ਇੱਕ ਪੇਪਰ ਹੈ, ਵੀ ਪੈਨ ਨਾਲ ਲਿਖ ਕੇ ਦੇਣਾ।
ਮਨਜਿੰਦਰ ਸਿੰਘ ਸਿਰਸਾ ਪਹਿਲਾਂ ਪ੍ਰਧਾਨ ਵੀ ਰਿਹਾ ਕਮੇਟੀ ਦਾ।
ਪ੍ਰਧਾਨ ਵੀ ਰਿਹਾ ਸ਼੍ਰੋਮਣੀ ਕਮੇਟੀ 'ਚ, ਹੁਣ ਬਹੁਤ ਬੀਜੇਪੀ ਦੇ ਨੇੜੇ ਬਹੁਤ ਵੱਡੇ ਅਹੁਦੇ ਤੇ ਹੈ।
ਜੀ।
ਹੋਰ ਵੀ ਬੜੇ ਬੜੇ, ਜਿਵੇਂ ਤੁਹਾਡੇ ਗੁਰੂ ਸਾਹਿਬ ਤੋਂ ਆਪਣਾ ਰਾਣੇ ਸੋਢੀ ਵਰਗੇ ਆ, ਹੋਰ ਬਹੁਤ ਵੱਡੇ ਵੱਡੇ ਅਹੁਦਿਆਂ ਤੇ ਹੈ। ਆ ਗਰੇਵਾਲ ਹੈ, ਬੀਜੇਪੀ ਦੇ ਵਿੱਚ ਬਹੁਤ ਬੰਦੇ ਹੈ।
ਜੀ। ਜੀ।
ਅੱਜ ਇਹ ਕਿਉਂ ਨਹੀਂ ਬੋਲ ਰਹੇ?
ਹੂੰ।
ਇਹਨਾਂ ਦਾ ਹੱਕ ਨਹੀਂ ਬਣਦਾ ਵੀ ਉਹ ਕੁੜੀ ਦਾ ਗੁਨਾਹ ਕੀ ਸੀ?
ਹੂੰ।
ਵੀ ਲਿਖਣਾ ਦਾ ਇੱਕ ਪੇਪਰ ਹੈ ਪੈਨ ਨਾਲ, ਵੀ ਤੁਸੀਂ ਕੜਾ ਵੀ ਲਾਹ ਦਿਓ, ਤੁਸੀਂ ਗਾਤਰਾ ਵੀ ਲਾਹ ਦਿਓ।
ਜੀ।
ਤੁਸੀਂ ਦੂਜਾ ਆਪਣਾ ਕੰਘਾ ਵੀ ਲਾਹ ਦਿਓ। ਇਹ ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਹੈ? ਉੱਥੇ ਕੋਈ ਲੜਾਈ ਹੋ ਰਹੀ ਹੈ ਵੀ ਜਿੱਥੇ ਇਹ ਸਾਡੇ ਕਕਾਰ ਲੁਹਾਏ ਜਾ ਰਹੇ ਹੈ? ਇੱਕ ਮੈਂ ਵੀਡੀਓ ਵੇਖੀ ਸੀ, ਉਹ ਫੌਜੀ ਦੀ ਆਪਣੀ ਜਿਹੜੀ ਹੁੰਦੀ ਆ ਨਾ ਦੂਜਾ ਭਰਤੀ ਹੋ ਰਹੀ ਸੀ।
ਜੀ।
ਭਰਤੀ ਦੇ ਵਿੱਚ ਸਿੱਖ ਮੁੰਡੇ ਅੰਮ੍ਰਿਤਧਾਰੀ ਗਏ।
ਜੀ।
ਉਹਨਾਂ ਸਾਰਿਆਂ ਦੇ ਕਕਾਰ ਲੁਹਾ ਲਏ। ਗਾਤਰੇ ਕਛਹਿਰਿਆਂ ਤੀਕ ਲੁਹਾ ਲਏ ਵੀ ਤੁਹਾਨੂੰ ਤਾਂ ਵਿੱਚ ਖੜਨ ਦਿਆਂਗੇ, ਸਾਰੇ ਤੁਸੀਂ ਗਾਤਰੇ ਤਾਰੋ।
ਜੀ।
ਤੇ ਹੁਣ ਜਦੋਂ ਜੰਗ ਲੱਗੀ ਹੈ ਪਾਕਿਸਤਾਨ ਨਾਲ, ਉਹੀ ਝੰਡੇ ਜਿਹੜੇ ਸਾਡੇ ਝੰਡੇ ਹਿਮਾਚਲ ਚ ਲਾਹੁੰਦੇ ਆ ਪਹਾੜ ਦੇ ਉੱਤੇ ਪੈਰ ਰੱਖ ਰੱਖ ਕੇ ਉੱਤੇ ਬੀੜੀਆਂ ਦੇ ਧੂਏ ਮਾਰਦੇ ਆ, ਉਹੀ ਝੰਡੇ ਫੌਜ ਦੀਆਂ ਗੱਡੀਆਂ ਦੇ ਅਗਲੇ ਪਾਸੇ ਲਾਏ ਸੀ, ਸਿੱਖਾਂ ਦੇ ਨਾਅਰੇ ਮਾਰੇ ਜਾ ਰਹੇ ਸੀ।
ਜੀ। ਜੀ।
ਵੀ ਜਦੋਂ ਸਿੱਖਾਂ ਨੂੰ ਸਾਨੂੰ ਮਰਵਾਉਣਾ ਹੈ, ਉਦੋਂ ਦਾ ਸਿੱਖ ਬਹਾਦਰ ਹੈ, ਤੇ ਜੇ ਉਹ ਸਾਡਾ ਕੋਈ ਸਿੱਖ ਕਿਤੇ ਕੋਈ ਮੰਗ ਮੰਗਦਾ ਹੈ ਜਾਂ ਕੋਈ ਗੱਲ ਕਰਦਾ ਹੈ, ਉਹ ਅੱਤਵਾਦੀ ਵੀ ਹੈ, ਉਹ ਵੱਖਵਾਦੀ ਵੀ ਹੈ।
ਜੀ।
ਇਹ ਕਿਹੜੇ ਪਾਸੇ ਨੂੰ ਜਿਹੜੇ ਇਹਨਾਂ ਹਿੰਦੂਆਂ ਦੀ ਖਾਤਰ ਗੁਰੂ ਤੇਗ ਬਹਾਦਰ ਨੇ ਸੀਸ ਦੇ ਦਿੱਤਾ, ਦਸਵੇਂ ਪਾਤਸ਼ਾਹ ਨੇ ਚਾਰੇ ਸਾਹਿਬਜ਼ਾਦੇ ਵਾਰਤੇ ਵੀ ਇਹਨਾਂ ਹਿੰਦੂਆਂ ਦੀ ਸੰਸਕ੍ਰਿਤੀ ਨੂੰ ਬਚਾਉਣ ਦੀ ਖਾਤਰ, ਤੇ ਅੱਜ ਉਹ ਹਿੰਦੂ ਸਾਡੇ ਸਿੱਖਾਂ ਦੇ ਗਲ ਪੈ ਰਹੇ ਆ। ਜੇ ਕੋਈ ਸਿੱਖ ਡਰਾਈਵਰ ਬਾਹਰ ਜਾਂਦਾ, ਉਹਨੂੰ ਲਾਹ ਕੇ ਕੁੱਟਿਆ ਜਾ ਰਿਹਾ। ਜੇ ਕੋਈ ਧਰਮੀ ਫੌਜੀ ਜਾਂਦਾ ਹੈ, ਉਹਨੂੰ ਕੁੱਟਿਆ ਜਾ ਰਿਹਾ ਹੈ।
ਜੀ।
ਜੇ ਕੋਈ ਸਿੱਖ ਡੀਸੀ ਲੱਗਿਆ ਹੈ, ਜਿਵੇਂ ਬੀਬੀ ਜੈ ਲਲਿਤਾ ਦੇ ਨਾਲ ਆਪਣਾ ਡੀਸੀ ਸੀ, ਉਹਨੂੰ ਮੱਲੋ ਮੱਲੀ ਕਹਿੰਦੇ ਤੂੰ ਅੱਤਵਾਦੀ ਹੈ।
ਜੀ।
ਹੁਣ ਤਾਂ ਜੋ ਵੀ ਸਿੱਖਾਂ ਦੇ ਘਰੇ ਜਨਮ ਜਿਹੜਾ ਲੈਂਦਾ ਹੈ, ਉਸ ਦਿਨ ਦੇ ਵਿੱਚ ਹਿੰਦੂ ਦੇ ਕਾਨੂੰਨ ਦੇ ਵਿੱਚ ਉਹ ਅੱਤਵਾਦੀ ਜੰਮ ਪਿਆ।
ਜੀ।
ਇਹ ਇੱਕ ਦਿਨ ਇਹੋ ਜਿਹਾ ਆਊਗਾ ਜਿੱਦਣ ਆ ਮੋਦੀ ਤੋਂ ਪਿੱਛੋਂ ਜੋਗੀ ਆ ਰਿਹਾ ਹੈ, ਜੋਗੀ ਨੂੰ ਲਿਆਉਣਗੇ। ਜਿੱਦਣ ਜੋਗੀ ਆ ਗਿਆ, ਜਿੱਦਣ ਤੁਹਾਡੇ ਘਰੇ ਬੱਚਾ ਪੈਦਾ ਹੋ ਗਿਆ, ਉਹਦਾ ਨਾਂ ਅੱਤਵਾਦੀ ਲਿਖਿਆ ਜਾਇਆ ਕਰੂਗਾ।
ਜੀ।
ਅੱਜ ਇਹ ਇੱਥੋਂ ਤੀਕ ਪਹੁੰਚ ਗਏ ਤੇ ਜਿਹੜੇ ਸਾਡੇ ਸਿੱਖ ਲੀਡਰ ਹੈ, ਸੈਂਟਰ ਦੇ ਵਿੱਚ ਬੈਠੇ ਹੈ, ਸ਼੍ਰੋਮਣੀ ਕਮੇਟੀ ਹੈ, ਇੱਕ ਕੱਲਾ ਇਹ ਬਿਆਨ ਹੀ ਦਿੰਦੇ ਆ, ਇਹਦੀ ਗੱਲ ਮੰਦਭਾਗੀ ਹੈ, ਇੰਨੀ ਗੱਲ ਕਹਿ ਕੇ ਤੇ ਉਹਨੂੰ ਟਾਲ ਦੇਣਾ, ਉਹਦੇ ਤੇ ਕੋਈ ਫੈਸਲਾ ਨਾ ਲੈਣਾ।
ਜੀ।
ਸੋ ਅੱਜ ਕਿਤੇ ਬੱਸਾਂ ਜਿਹੜੀ ਵੱਡੀ ਕਾਰਵਾਈ ਉਹ ਕਰ ਹੀ ਨਹੀਂ ਰਹੇ।
ਉਹਦੇ ਤੇ ਕੋਈ ਵੱਡੀ ਕਾਰਵਾਈ ਨਹੀਂ, ਵੱਡਾ ਸਟੈਂਡ ਨਹੀਂ ਲੈਣਾ। ਨਹੀਂ ਕਰਨੀ।
ਉਹ ਨਹੀਂ ਕਰ ਰਹੇ। ਸਿਰਫ ਇੱਕ ਮੀਡੀਆ 'ਤੇ ਬਿਆਨ ਦੇ ਦੇਣਾ ਜੀ ਉਹ ਮੰਦਭਾਗੀ ਗੱਲ ਹੈ, ਮੰਦਭਾਗੀ ਕਹਿ ਕੇ ਤੇ ਉਹਨੂੰ ਟਾਲ ਦੇਣਾ।
ਚਲੋ ਬਾਪੂ ਹਮੀਰ ਸਿੰਘ ਜੀ, ਅਗਲੇ ਸਵਾਲ ਤੇ ਆਉਣੇ ਆ। ਜਿਵੇਂ ਕੇਂਦਰ ਸਰਕਾਰ ਦੇ ਵੱਲੋਂ ਸਾਹਿਬਜ਼ਾਦਿਆਂ ਦਾ ਬਾਲ ਦਿਵਸ ਵੀ ਮਨਾਇਆ ਜਾਂਦਾ ਹੈ, ਜਿਵੇਂ ਹਿੰਦ ਦੀ ਚਾਦਰ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਨੂੰ, ਜਿਨ੍ਹਾਂ ਦਾ ਸ਼ਤਾਬਦੀ ਸ਼ਹੀਦੀ ਦਿਹਾੜਾ ਵੀ ਆ ਰਿਹਾ ਹੈ, ਕਹਿੰਦੇ ਵੀ ਕੇਂਦਰ ਸਰਕਾਰ ਵੀ ਉੱਥੇ ਮਨਾਉਂਦੀ ਹੈ ਤੇ ਬੜੇ ਵੱਡੇ ਵੱਡੇ ਨੇਤਾ ਵੀ ਉੱਥੇ ਪਹੁੰਚਦੇ ਨੇ, ਦਿੱਲੀ ਕਮੇਟੀ ਵੀ ਮਨਾਉਂਦੀ ਹੈ। ਇੱਕ ਪਾਸੇ ਕਕਾਰਾਂ ਨੂੰ ਉਤਾਰਿਆ ਜਾਂਦਾ ਹੈ, ਜੀ।
ਦੇਖੋ ਜੀ, ਸਾਡੇ ਜਿਹੜੇ ਸਾਹਿਬਜ਼ਾਦੇ ਆ ਉਹ ਬਾਲ ਨਹੀਂ। ਬਾਲ ਤਾਂ ਆਮ ਹੁੰਦਾ, ਜਿਵੇਂ ਬਾਲ ਘਰੇ ਖੇਡਦਾ ਹੈ।
ਜੀ ਜੀ।
ਉਹ ਸਾਡੇ ਬਾਬੇ ਐ।
ਜੀ।
ਸਾਡੇ ਸਭ ਤੋਂ ਵੱਡੇ ਬਾਬਾ ਫਤਿਹ ਸਿੰਘ ਹੈ, ਸਮਝਾ ਗਈ? ਸਾਡੇ ਉਹ ਬਾਬੇ ਐ, ਸਾਡੇ ਉਹ ਸ਼ਹੀਦ ਐ, ਬਾਲ ਨਹੀਂ ਗੇ ਉਹ।
ਜੀ ਜੀ।
ਇਹ ਮੱਲੋ ਮੱਲੀ ਕੋਝੀਆਂ ਨੀਤਾਂ ਦੇ ਨਾਲ ਉਹਨਾਂ ਦਾ ਨਾਮ ਬਾਲ ਧਰਿਆ ਜਾ ਰਿਹਾ ਹੈ।
ਜੀ ਜੀ।
ਵੋਟਾਂ ਲੈਣ ਦੀ ਖਾਤਰ ਕਹਿੰਦੇ ਆ ਗੁਰੂ ਤੇਗ ਬਹਾਦਰ ਨੇ ਸਾਡੇ ਪਿੱਛੇ ਸੀਸ ਦਿੱਤਾ।
ਜੀ।
ਉਸੇ ਗੁਰੂ ਗੋਬਿੰਦ ਸਿੰਘ ਤੇਗ ਬਹਾਦਰ ਦੇ ਸਿੱਖ ਹੈ, ਉਹਨਾਂ ਦੀ ਜਿਹੜੀ ਅੱਜ ਕਕਾਰ ਉਤਾਰੇ ਜਾ ਰਹੇ ਹੈ। ਹੈ ਤਾਂ ਗੁਰੂ ਤੇਗ ਬਹਾਦਰ ਦੇ ਹੀ ਅਸੀਂ, ਦਸਵੇਂ ਪਾਤਸ਼ਾਹ ਦੇ ਪੁੱਤ ਅਸੀਂ, ਤੇ ਸਾਡੇ ਕਕਾਰ ਕਿਉਂ ਉਤਾਰੇ ਜਾ ਰਹੇ ਹੈ?
ਜੀ।
ਸਿੱਖਾਂ ਦੀਆਂ ਪੱਗਾਂ ਕਿਉਂ ਲਾਹੀਆਂ ਜਾ ਰਹੀਆਂ?
ਜੀ।
ਇਹ ਤਾਂ ਇੱਕ ਕੁਟਲ ਨੀਤੀ ਹੈ ਵੀ ਅਸੀਂ ਗੁਰੂ ਤੇਗ ਬਹਾਦਰ ਨੂੰ ਅਸੀਂ ਮੰਨਦੇ ਹਾਂ।
ਜੀ।
ਮੈਂ ਤਾਂ ਇਹ ਵੀ ਆਹਨਾ ਵੀ ਸਿੱਖਾਂ ਨੂੰ ਨਹੀਂ ਮੰਨਣਾ ਚਾਹੀਦਾ।
ਜੀ ਜੀ।
ਇਹ ਹਿੰਦੂ ਮੰਨਣ, ਜਿਨ੍ਹਾਂ ਦੇ ਤਰਨ ਵੱਜਦੇ ਮਹਾਰਾਜ ਨੇ ਮੰਦਰਾਂ 'ਚ ਕੀਤੇ ਹੈ।
ਜੀ।
ਅੱਜ ਘਰ ਘਰ ਦੇ ਵਿੱਚ ਗੁਰੂ ਤੇਗ ਬਹਾਦਰ ਦੀ ਫੋਟੋ ਹੋਣੀ ਚਾਹੀਦੀ ਹੈ ਵੀ ਇਹਨੇ ਸਾਡਾ ਜਾਂਦਾ ਧਰਮ ਬਚਾਇਆ, ਸਾਨੂੰ ਇਹਨੇ ਬਚਾਇਆ ਹੈ।
ਜੀ। ਜੀ।
ਪਰ ਉਹ ਨਹੀਂ ਹੋ ਰਿਹਾ। ਇਹ ਇੱਕ ਵੋਟਾਂ ਲੈਣ ਦੀ ਇੱਕ ਵੱਡੀ ਚਾਲ ਹੈ ਵੀ ਅਸੀਂ ਤੇਗ ਬਹਾਦਰ ਮਹਾਰਾਜ ਨੂੰ ਮੰਨਦੇ ਹਾਂ। ਜੇਕਰ ਇਹ ਮੰਨਦੇ, ਜਦੋਂ 84 ਚ ਦੰਗੇ ਹੋਏ ਹੈ, ਉਦੋਂ ਗੁਰੂ ਤੇਗ ਬਹਾਦਰ ਦੇ ਗੁਰਦੁਆਰੇ ਸਾੜੇ ਨਹੀਂ? ਅੱਜ ਤੀਕ ਇਹਨਾਂ ਨੇ ਮਾਫੀ ਨਹੀਂ ਮੰਗੀ ਵੀ ਅਸੀਂ ਗੁਰੂ ਤੇਗ ਬਹਾਦਰ ਦੇ ਜਿਹੜੇ ਗੁਰਦੁਆਰੇ ਸਾੜੇ ਹੈ, ਅਸੀਂ ਪਾਰਲੀਮੈਂਟ ਦੇ ਵਿੱਚ ਮਾਫੀ ਮੰਗਦੇ ਹਾਂ।
ਜੀ ਜੀ।
ਹਾਂਜੀ।
ਬਾਪੂ ਹਮੀਰ ਸਿੰਘ ਜੀ, ਅਗਲਾ ਸਵਾਲ ਕਰਦੇ ਹਾਂ। ਥੋੜੇ ਦਿਨ ਦੀ ਗੱਲ ਹੈ, ਹਰਮੰਦਰ ਸਾਹਿਬ darbar sahib ਦਾ ਜਿਹੜਾ ਲੰਗਰ ਹਾਲ ਹੈ, ਕਹਿੰਦੇ ਵੀ ਘੱਟੋ ਘੱਟ 10 ਈਮੇਲਾਂ ਆਈਆਂ। ਉਹ ਬੰਦੇ ਨੂੰ ਫੜ ਵੀ ਲਿਆ, ਕਹਿੰਦੇ ਵੀ ਸ਼ੁਭਮ ਦੁਬੇ ਸੀਗਾ ਫਰੀਦਾਬਾਦ ਦਾ, ਪੁਲਿਸ ਨੇ ਕਾਬੂ ਕੀਤਾ। ਕਹਿੰਦੇ ਵੀ ਇਹਨੇ ਮੇਲਾਂ ਕੀਤੀਆਂ। ਉਹਨੇ ਇਹ ਗੱਲ ਕਹੀ ਸੀ ਵੀ ਮੈਂ ਲੰਗਰ ਹਾਲ ਨੂੰ ਉਡਾ ਦੇਵਾਂਗਾ। ਕਿਵੇਂ ਵੇਖਦੇ ਹੋ?
ਦੇਖੋ ਜੀ, ਨਾ ਕੋਈ ਜੰਮਿਆ ਤੇ ਨਾ ਕੋਈ ਜੰਮੇਗਾ ਹਰਮੰਦਰ ਸਾਹਿਬ ਤੇ ਲੰਗਰ ਨੂੰ ਉਡਾਉਣ ਵਾਲਾ।
ਜੀ।
ਬੜਿਆਂ ਨੇ ਕੋਸ਼ਿਸ਼ਾਂ ਕੀਤੀਆਂ, ਉਹ ਆਪ ਉੱਡ ਗਏ। ਪਰ ਪਹਿਲਾਂ ਗਵਰਨਮੈਂਟ ਨੇ ਬਿਆਨ ਦਿੱਤਾ ਵੀ ਅਸੀਂ ਉਹ ਬੰਦਾ ਫੜ ਲਿਆ।
ਜੀ।
ਹੁਣ ਬਿਆਨ ਆ ਰਹੇ ਆ ਵੀ ਅਸਲੀ ਬੰਦੇ ਨਹੀਂ ਫੜੇ ਗਏ। ਸਾਡੇ ਹਰਮੰਦਰ ਸਾਹਿਬ ਨੂੰ ਉਡਾਉਣ ਦੀਆਂ ਉਹ ਧਮਕੀਆਂ ਦਿੰਦੇ ਹੋਣ, ਇਹਨਾਂ ਦੀਆਂ ਏਜੰਸੀਆਂ, ਇੰਟੈਲੀਜੈਂਸੀਆਂ ਕਿੱਥੇ ਹੈ?
ਜੀ। ਜੀ।
ਵੀ ਇਹਨਾਂ ਦੀਆਂ ਏਜੰਸੀਆਂ ਕਿੱਥੇ ਹੈ? ਵੀ ਅੱਜ ਤੀਕ ਜੇ ਤੁਸੀਂ ਬੰਦਾ ਹੀ ਨਹੀਂ ਉਹ ਫੜ ਸਕਦੇ, ਤੇ ਤੁਹਾਨੂੰ ਇਹ ਕਿਵੇਂ ਪਤਾ ਲੱਗ ਜਾਂਦਾ ਹੈ ਵੀ ਜਿਹੜੇ ਖਾਲਸੇ ਖਾੜਕੂ ਹੈ ਉਹ ਪਾਕਿਸਤਾਨ ਦੇ ਵਿੱਚ ਇੱਥੇ ਬੈਠੇ ਹੈ?
ਜੀ।
ਤੁਹਾਨੂੰ ਇਹਦਾ ਪਤਾ ਲੱਗ ਜਾਂਦਾ ਹੈ ਵੀ ਸਿੱਖ ਕਿੱਥੇ ਫਿਰਦਾ ਹੈ, ਸਿੱਖ ਕਿੱਥੇ ਬੈਠਾ ਹੈ, ਤੇ ਉਸ ਬੰਦਿਆਂ ਦਾ ਕੋਈ ਤੁਹਾਨੂੰ ਪਤਾ ਨਹੀਂ।
ਜੀ।
ਸਭ ਪਤਾ ਇਹਨਾਂ ਨੂੰ, ਪਰ ਉਹ ਬੰਦੇ ਇਹ ਬਹੁਤ ਵੱਡੀ ਸਾਜ਼ਿਸ਼, ਬਹੁਤ ਵੱਡੀ ਇਹ ਕੋਈ ਚਾਲ ਹੈ।
ਇਸ ਦੇ ਪਿੱਛੇ ਫਿਰ ਸਾਜ਼ਿਸ਼ ਹੈ ਕੋਈ?
ਏਜੰਸੀਆਂ ਕੋਲੇ ਐਡੇ ਐਡੇ ਪ੍ਰਬੰਧ ਹੈ ਵੀ ਅਮਰੀਕਾ, ਕੈਨੇਡਾ ਤੀਕ ਇਹਨਾਂ ਨੂੰ ਪਤਾ ਹੈ ਵੀ ਕਿੱਥੇ ਕਿੱਥੇ ਬੰਦੇ ਬੈਠੇ ਹੈ।
ਜੀ। ਜੀ।
ਉਹ ਬੰਦੇ ਇਹਨਾਂ ਨੇ ਮਾਰ ਵੀ ਦਿੱਤੇ।
ਜੀ।
ਸਮਝ ਆ ਗਈ? ਵੀ ਉਹ ਦੂਜਾ ਆਪਣਾ ਪਾਕਿਸਤਾਨ ਦੇ ਵਿੱਚ ਕਿੰਨੇ ਸਿੰਘ ਮਾਰੇ, ਫਿਰ ਕੈਨੇਡਾ ਦੇ ਵਿੱਚ ਕਿੰਨੇ ਮਾਰੇ, ਵੀ ਜਿਹੜੇ ਚੋਟੀ ਦੇ ਸਾਡੇ ਸਿੰਘ ਸੀ ਉਹ ਸਾਰੇ ਇਹ ਏਜੰਸੀਆਂ ਨੇ ਮਾਰਤੇ।
ਜੀ। ਜੀ।
ਤੇ ਇਹ ਕੀ ਉਸ ਬੰਦੇ ਦਾ ਇਹਨਾਂ ਨੂੰ ਅਜੇ ਤੱਕ ਪਤਾ ਨਹੀਂ ਲੱਗਿਆ?
ਵੀ ਜਿਹੜਾ ਬੰਦਾ ਬਿਆਨ ਦਿੰਦਾ ਵੀ ਮੈਂ harmandir sahib ਨੂੰ ਢਾਹ ਦੂੰਗਾ, ਮੈਂ ਇਹਨੂੰ ਲੰਗਰ ਨੂੰ ਢਾਹ ਦੂੰਗਾ, ਉਹ ਬੰਦਾ ਫੜ ਵੀ ਲਿਆ ਤੇ ਫੇਰ ਮੁੱਕਰ ਗਏ।
ਜੀ।
ਫੇਰ ਮੁੱਕਰ ਗਏ ਜੀ।
ਬਾਪੂ ਹਮੀਰ ਸਿੰਘ ਜੀ, ਸਰਕਾਰ ਦੇ ਕੋਲ ਤਾਂ ਵੱਡੇ ਵੱਡੇ ਅਦਾਰੇ ਹੁੰਦੇ ਆ, ਸੀਬੀਆਈ ਹੈ, ਈਡੀ ਹੈ, ਹੋਰ ਬਹੁਤ ਬਿਊਰੋ ਹੈ ਜਾਂ ਹੋਰ ਇਨਵੈਸਟੀਗੇਸ਼ਨ ਦੇ ਵੱਡੇ ਵੱਡੇ ਮਹਿਕਮੇ ਹੈਗੇ ਉਹਨਾਂ ਦੇ। ਕਹਿੰਦੇ ਸਾਨੂੰ ਤਾਂ ਕੀੜੀ ਵੀ ਜਾਂਦੀ ਦਿਸਦੀ ਹੈ।
ਦੇਖੋ ਜੀ, ਉਹੀ ਮੈਂ ਗੱਲ ਕੀਤੀ ਹੈ ਵੀ ਜੇਕਰ ਇਹਨਾਂ ਦੀਆਂ ਏਜੰਸੀਆਂ ਹੀ ਫੇਲ ਹੈ ਤੇ ਹਿੰਦੁਸਤਾਨ ਚੱਲੂਗਾ ਕਿਵੇਂ? ਇਹ ਸਾਡੇ ਜਿਹੜੇ ਸਿੱਖ ਬਾਹਰ ਜਿਨ੍ਹਾਂ ਨੂੰ ਅੱਤਵਾਦੀ ਕਹਿੰਦੇ ਆ, ਵੱਖਵਾਦੀ ਕਹਿੰਦੇ ਆ, ਉਹ ਭਾਵੇਂ ਆਪਦਾ ਟਾਈਮ ਪਾਸ ਕਰਦਾ ਕਿਤੇ ਲੁੱਕ ਕੇ।
ਜੀ।
ਉਹਦਾ ਇਹਨਾਂ ਨੂੰ ਪਤਾ ਵੀ ਪਾਕਿਸਤਾਨ 'ਚ ਬੈਠਾ ਹੈ, ਉਹ ਇੰਗਲੈਂਡ ਬੈਠਾ ਹੈ, ਉਹ ਅਮਰੀਕਾ 'ਚ ਬੈਠਾ ਹੈ, ਤੇ ਇਹਨਾਂ ਬੰਦਿਆਂ ਦਾ ਇਹਨਾਂ ਨੂੰ ਕਿਉਂ ਨਹੀਂ ਪਤਾਗਾ?
ਜੀ।
ਇਹਨਾਂ ਨੂੰ ਪਤਾ ਹੈ, ਇਹਨਾਂ ਨੂੰ ਪਤਾ ਹੈ। ਜਦੋਂ ਮੂਸੇ ਵਾਲੇ ਨੂੰ ਮਾਰਿਆ, ਉਦੋਂ ਪਹਿਲਾਂ ਫੈਕਸ ਆਈ ਡੀਜੀਪੀ ਨੂੰ।
ਜੀ। ਜੀ।
ਉਹਨਾਂ ਨੇ ਆ ਕੇ ਇਹਦੇ ਦੇ ਮੂਸੇ ਵਾਲੇ ਦੇ ਪਿਓ ਨੂੰ ਦੱਸਿਆ ਵੀ ਤੁਹਾਨੂੰ ਖਤਰਾ ਹੈ ਵੀ ਇਹਨੂੰ ਹੋ ਸਕਦਾ ਵੀ ਇੱਥੇ ਕੋਈ ਅਟੈਕ ਹੋ ਜੇ।
ਜੀ। ਜੀ।
ਉੱਥੋਂ ਦੀ ਏਜੰਸੀ ਨੂੰ ਪਤਾ ਹੈ। ਉਹਨਾਂ ਨੇ ਪੰਜਾਬ ਆ ਕੇ ਮੇਲ ਕੀਤੀ ਵੀ ਤੁਸੀਂ ਆਪਦੇ ਪ੍ਰਬੰਧ ਕਰ ਲਓ।
ਜੀ ਜੀ।
ਇੱਕ ਮੁੰਡਾ ਨਰੂਆਣੇ ਦਾ ਇੱਥੇ ਪਿੱਛੇ ਜੇ ਮਾਰਿਆ।
ਜੀ।
ਉਹਨੂੰ ਮਾਰਨ ਤੋਂ ਪਹਿਲਾਂ ਐਸਐਸਪੀ ਦੱਸਦਾ ਵੀ ਤੈਨੂੰ ਉਹਨਾਂ ਨੇ ਮਾਰ ਦੇਣਾ, ਵੀ ਤੂੰ ਆਪਦੇ ਪ੍ਰਬੰਧ ਕਰ ਲਾ।
ਜੀ।
ਵੀ ਸਾਰੀਆਂ ਏਜੰਸੀਆਂ ਨੂੰ, ਪੁਲਿਸ ਨੂੰ ਪਤਾ ਹੁੰਦਾ।
ਜੀ।
ਸਮਝ ਆ ਗਈ? ਵੀ ਇਹ ਇਹਨਾਂ ਨੂੰ ਉੱਥੋਂ ਦਿੱਲੀਓਂ ਵਾਇਰਲੈਸ ਆ ਜਾਂਦੀ ਹੈ ਵੀ ਫਲਾਣੇ ਬੰਦੇ ਨੂੰ ਖਤਰਾ ਹੈ। ਫਿਰ ਚਾਹੇ ਬੰਦੇ ਇਹਨਾਂ ਦੇ ਕੋਲੇ ਉਹ ਬਹਾਏ ਹੈ, ਕੋਲੇ ਬਹਾਏ ਆ, ਉੱਥੇ ਮੀਟਿੰਗਾਂ ਕਰਦੇ ਇਹਨਾਂ ਨਾਲ ਵੀ ਤੁਸੀਂ ਆਹ ਫਲਾਣੇ ਬੰਦੇ ਨੂੰ ਮਾਰਨਾ ਤੇ ਨਾਲੇ ਦੂਜਾ ਵੀ ਅੱਗੋਂ ਉਹਨੂੰ ਅਲਰਟ ਕਰ ਦਿੰਦੇ ਵੀ ਤੈਨੂੰ ਖਤਰਾ ਹੈ।
ਜੀ।
ਜੇਕਰ ਤੁਹਾਨੂੰ ਇੰਨਾ ਪਤਾ ਹੈ ਵੀ ਇਹ ਬੰਦੇ ਉਹਨਾਂ ਨੂੰ ਮਾਰ ਰਹੇ ਹੈ, ਵੀ ਖਤਰਾ ਹੈ, ਤੇ ਤੁਸੀਂ ਉਹਨਾਂ ਬੰਦਿਆਂ ਨੂੰ ਉੱਥੇ ਫੜਦੇ ਕਿਉਂ ਨਹੀਂ ਗੇ?
ਜੀ।
ਤੁਹਾਡੇ ਕੋਲੇ ਸਬੂਤ ਆ ਗਿਆ, ਸਬੂਤ ਆ ਗਿਆ ਵੀ ਨਿਸ਼ਾਨ ਸਿੰਘ ਨੂੰ ਫਲਾਣੇ ਬੰਦੇ ਨੇ ਮਾਰਨਾ ਹੈ।
ਜੀ।
ਤੇ ਉਹ ਬੰਦੇ ਨੂੰ ਤੁਸੀਂ ਅਰੈਸਟ ਕਿਉਂ ਨਹੀਂ ਕਰਦੇ? ਜਿੰਨੇ ਬੰਦੇ ਮੂਸੇ ਵਾਲੇ ਦੇ ਕਤਲ ਦੇ ਵਿੱਚ ਸ਼ਾਮਲ ਸੀ, ਉਹ ਸਾਰੇ ਦਿੱਲੀ ਪੁਲਿਸ ਨੇ ਫੜੇ ਸੀ।
ਜੀ ਜੀ। ਹੂੰ।
ਪੰਜਾਬ ਪੁਲਿਸ ਨੇ ਇੱਕ ਵੀ ਨਹੀਂ ਫੜਿਆ।
ਜੀ।
ਤੁਸੀਂ ਇੱਥੋਂ ਹਿਸਾਬ ਲਾਓ ਵੀ ਦਿੱਲੀ ਪੁਲਿਸ ਨੂੰ ਕੀ ਪਤਾ ਲੱਗ ਜਾਂਦਾ ਹੈ ਵੀ ਜਿਹੜੇ ਬੰਦਿਆਂ ਨੇ ਮੂਸੇ ਵਾਲੇ ਨੂੰ ਮਾਰਿਆ ਵੀ ਆਹ ਬੰਦੇ ਆ।
ਜੀ ਜੀ।
ਸਮਝ ਆ ਗਈ? ਵੀ ਉਹ ਉਹਨਾਂ ਬੰਦੇ ਨੂੰ ਉਦੋਂ ਪਹਿਲਾਂ ਅਰੈਸਟ ਕਿਉਂ ਨਹੀਂ ਉਹ ਕਰਦੇ ਗੇ?
ਜੀ ਜੀ।
ਜਦੋਂ ਸੀਆਈਡੀ ਨੂੰ ਪਤਾ ਲੱਗ ਗਿਆ ਵੀ ਆਹ ਬੰਦੇ ਇਸ ਬੰਦੇ ਨੂੰ ਮਾਰ ਰਹੇ ਆ।
ਜੀ।
ਸਮਝ ਆ ਗਈ? ਇਸ ਗੱਲ ਦਾ ਮਤਲਬ ਮੈਨੂੰ ਹੀ ਕੋਈ ਚੈਲੰਜ ਕਰਦਾ, ਪੁਲਿਸ ਨੂੰ ਪਤਾ ਲੱਗ ਗਿਆ ਵੀ ਹਮੀਰ ਸਿੰਘ ਨੂੰ ਮਾਰਨਾ ਹੈ।
ਜੀ।
ਹਮੀਰ ਸਿੰਘ ਨੂੰ ਤਾਂ ਇਤਲਾਹ ਦੇ ਦਿੰਦੇ ਵੀ ਤੂੰ ਆਪਦਾ ਪ੍ਰਬੰਧ ਕਰ ਲੈ ਵੀ ਸਾਨੂੰ ਸ਼ੱਕ ਹੈ ਵੀ ਤੈਨੂੰ ਮਾਰਨਗੇ, ਤੇ ਉਹਨਾਂ ਬੰਦਿਆਂ ਨੂੰ ਕਿਉਂ ਨਹੀਂ ਪੁਲਿਸ ਫੜਦੀ ਜੀ?
ਜੀ। ਸਹੀ ਗੱਲ ਹੈ।
ਉਹਨਾਂ ਬੰਦਿਆਂ ਨੂੰ ਕਿਉਂ ਨਹੀਂ ਫੜਦੀ?
ਬਿਲਕੁਲ।
ਜਿੱਥੋਂ ਤੁਹਾਨੂੰ ਤੁਹਾਡੀਆਂ ਇੰਟੈਲੀਜੈਂਸੀਆਂ ਨੂੰ ਪਤਾ ਲੱਗਿਆ ਵੀ ਇਹ ਇਸ ਬੰਦੇ ਨੇ ਇਸ ਬੰਦੇ ਨੂੰ ਮਾਰਨਾ ਹੈ, ਤੁਹਾਡੀ ਇੰਟੈਲੀਜੈਂਸ ਨੂੰ ਪਤਾ ਲੱਗ ਗਿਆ ਤੇ ਉਹ ਬੰਦਾ ਫੜਦੇ ਨਹੀਂ ਤੁਸੀਂ। ਜਿੰਨੇ ਬੰਦੇ ਸੀਗੇ ਸਾਰੇ ਉਹ ਦਿੱਲੀ ਪੁਲਿਸ ਨੇ ਫੜੇ।
ਜੀ ਜੀ।
ਇਹ ਰਾਜੇ ਵੜਿੰਗ ਨੇ ਵੀ ਬਿਆਨ ਦਿੱਤਾ ਸੀ।
ਜੀ ਜੀ
ਜਦੋਂ ਮੂਸੇ ਵਾਲਾ ਮਾਰਿਆ ਹੈ ਵੀ ਦਿੱਲੀ ਪੁਲਿਸ ਬੰਦੇ ਫੜਦੀ ਹੈ ਤੇ ਪੰਜਾਬ ਪੁਲਿਸ ਨਹੀਂ ਫੜਦੀ।
ਠੀਕ ਹੈ।
ਹਾਂਜੀ।
ਬਾਪੂ ਹਮੀਰ ਸਿੰਘ ਜੀ, ਅਖੀਰਲਾ ਸਵਾਲ ਕਰਦਾ।
ਹਾਂਜੀ।
ਕਹਿੰਦੇ ਵੀ ਅੰਗਰੇਜ਼ਾਂ ਤੋਂ ਲੈ ਕੇ ਅੱਜ ਤੱਕ ਸਿੱਖਾਂ ਦੀਆਂ ਕੁਰਬਾਨੀਆਂ, ਬਹਾਦਰ ਕੌਮ ਹੈ ਨਾ, ਸਿੱਖਾਂ ਦੀਆਂ 93% ਕੁਰਬਾਨੀਆਂ ਹੈ।
ਹਾਂਜੀ। ਹਾਂਜੀ। ਹਾਂਜੀ।
ਫਿਰ ਆਜ਼ਾਦੀ ਤੋਂ ਥੋੜੇ ਸਮੇਂ ਬਾਅਦ ਇਹਨਾਂ ਨੂੰ ਜਰਾਇਮ ਪੇਸ਼ਾ ਕੌਮ ਕਿਉਂ ਕਿਹਾ ਗਿਆ?
ਇਹ ਵੇਖੋ ਜੀ, ਇਹ ਗੱਲ ਜਿਵੇਂ ਤੁਹਾਨੂੰ ਮੈਂ ਅੱਗੇ ਕਹੀ ਹੈ ਵੀ ਜਿਵੇਂ ਅੰਗਰੇਜ਼ਾਂ ਨੇ ਕਿਹਾ ਸੀ ਇਹ ਜਿਹੜੇ ਸਾਡੇ ਲੀਡਰ ਸੀਗੇ, ਇਹਨਾਂ ਦੇ ਕਾਰੋਬਾਰ ਦਿੱਲੀ ਦੇ ਵਿੱਚ ਸੀ।
ਜੀ। ਜੀ।
ਉਹਨਾਂ ਨੇ ਕਿਹਾ ਵੀ ਜਿਵੇਂ ਮਾਸਟਰ ਤਾਰਾ ਸਿੰਘ ਵਰਗੇ ਸੀਗੇ ਵੀ ਆਪਾਂ ਭਰਾ ਭਰਾ ਹੈ ਤੇ ਤੁਸੀਂ ਸਾਡੇ ਨਾਲ ਰਹੋ, ਜੇਕਰ ਅਸੀਂ ਹੱਕ ਨਾ ਦਿੱਤੇ ਤੇ ਤੁਹਾਨੂੰ ਕਿਰਪਾਨ ਨਾਲ ਲੈਣੇ ਆਉਂਦੇ ਹੈ ਵੀ ਤੁਸੀਂ ਸੂਰਮੇ ਹੈ।
ਜੀ। ਜੀ।
ਉਹਨਾਂ ਦਾ ਮਤਲਬ ਸੀਗਾ ਵੀ ਜਦੋਂ ਅਸੀਂ ਮੁੱਕਰੇ, ਤੁਸੀਂ ਕਿਰਪਾਨ ਵਾਹਿਆ ਜੀ, ਕਿਰਪਾਨ ਚੱਕੋਗੇ ਤੇ ਅਸੀਂ ਤੁਹਾਨੂੰ ਅੰਦਰ ਠੋਕਾਂਗੇ ਚੱਕ ਚੱਕ ਕੇ।
ਜੀ।
ਉਹੀ ਸਾਡੇ ਨਾਲ ਹੋਇਆ। ਜਰਾਏ ਪੇਸ਼ਾ ਕੌਮ ਜਦੋਂ ਇਹ ਐਲਾਨ ਕੀਤਾ ਗਿਆ, IS Kapoor Singh ਹੋਏ ਡੀਸੀ।
ਜੀ।
ਉਸ ਵੇਲੇ ਹਿਮਾਚਲ ਚ ਲੱਗੇ ਸੀ। ਉਹਨਾਂ ਨੇ ਤਸੀਫਾ ਲੈ ਕੇ ਦੇਤਾ, ਕੌਮ ਨੂੰ ਜਾਗਰਤ ਕੀਤਾ ਵੀ ਸਿੱਖੋ, ਤੁਹਾਡੇ ਨਾਲ ਬਹੁਤ ਵੱਡਾ ਘਾਣ ਹੋਇਆ ਹੈ।
ਜੀ।
ਅੱਜ ਤੁਸੀਂ ਡਾਕੂ ਲੁਟੇਰਿਆਂ ਦਾ ਤੁਹਾਨੂੰ ਖਿਤਾਬ ਮਿਲ ਗਿਆ ਹੈ।
ਜੀ।
ਬਦਕਿਸਮਤੀ ਸਾਡੀ ਇਹ ਹੈ ਵੀ ਅਸੀਂ ਇਕੱਠੇ ਨਹੀਂ ਹੁੰਦੇਗੇ।
ਜੀ।
ਅੱਜ ਤੁਸੀਂ ਵੇਖੋ ਕਿੰਨੀਆਂ ਜਥੇਬੰਦੀਆਂ, ਢਾਈ ਕੁ ਟੋਟਲੂ ਹੁੰਦੇ ਆ, ਉਹ ਝੰਡਾ ਚੱਕ ਲੈਂਦੇ ਆ।
ਜੀ।
ਕਿੰਨੇ ਨਿਹੰਗ ਸਿੰਘ ਦਲ ਹੈ, ਉਹ ਇਕੱਠੇ ਨਹੀਂ ਹੋ ਰਹੇ। ਕਿੰਨੀ ਸ਼੍ਰੋਮਣੀ ਕਮੇਟੀ ਦੇ ਆ ਜਿਹੜੇ ਹੁਣ ਦੋ ਧੜੇ ਹੋ ਗਏ, ਸਮਝ ਆ ਗਈ, ਬਾਦਲ ਨਾਲੋਂ ਅੱਡ ਹੋ ਗਏ।
ਜੀ।
ਕਿੰਨੇ ਧੜੇ, ਉਹ ਅੰਮ੍ਰਿਤਪਾਲ ਦਾ ਧੜਾ। ਜਿਹੜੀ ਦੁਰਦਸ਼ਾ ਸਾਡੀ ਹੋ ਰਹੀ ਹੈ ਨਾ, ਇਹ ਤਾਂ ਹੋ ਰਹੀ ਹੈ, ਗੌਰਮੈਂਟ ਨੂੰ ਪਤਾ ਹੈ ਵੀ ਇਹਨਾਂ ਦੇ ਪੱਲੇ ਹੈ ਨਹੀਂ ਕੁਛ।
ਜੀ।
ਜੇ ਉਹਨਾਂ ਨੂੰ ਪਤਾ ਹੋਵੇ ਨਾ, ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਵਰਗਾ ਇੱਕ ਹੀ ਸੂਰਮਾ ਸੀ।
ਜੀ।
ਇੱਕ ਹੀ ਸੂਰਮਾ ਸੀ। ਤੇ ਮੇਰੇ ਚੰਗੀ ਤਰ੍ਹਾਂ ਯਾਦ ਆ, ਪੀਸੀ ਸੇਠੀ ਗ੍ਰਹਿ ਮੰਤਰੀ ਸੀ।
ਜੀ।
ਉਹਨੇ ਬਿਆਨ ਦੇਤਾ, ਸੰਤ ਜੀ ਅਸੀਂ ਨਾ ਚੱਕਣਾ ਨਹੀਂ ਚਾਹੁੰਦੇ ਤੈਨੂੰ, ਨਹੀਂ ਅਸੀਂ 8 ਘੰਟਿਆਂ 'ਚ ਚੱਕ ਲਾਂਗੇ।
ਜੀ।
ਤੇ ਉਹ ਆਂਹਦਾ ਬਗਾਨੇ ਪੁੱਤ ਨਾ ਮਰਾਈ ਤੇ ਅੱਗੇ ਆਗਾ, ਅੱਗੇ ਲੱਗ ਕੇ ਆਵੀਂ ਤੇ ਤੈਨੂੰ ਮੈਂ ਚਣੇ ਲੋਹੇ ਦੇ ਇਹਦੇ ਚਬਾਊਂਗਾ ਵੀ ਯਾਦ ਕਰੂਗੀ ਦੁਨੀਆ।
ਜੀ।
ਤੇ ਦੂਜੇ ਦਿਨ ਗ੍ਰਹਿ ਮੰਤਰੀ ਦਾ ਬਿਆਨ ਆ ਗਿਆ, ਸੰਤ ਜੀ ਇਹ ਤਾਂ ਬਿਆਨ ਪ੍ਰੈਸ ਵਾਲੇ ਲਾਉਂਦੇ, ਮੈਂ ਤਾਂ ਕੋਲੋਂ ਬਿਆਨ ਦਿੱਤੇ ਹੀ ਕੋਈ ਨਹੀਂ। ਉੱਥੇ ਬੈਠੇ ਦਾ ਮੂਤ ਕੱਢਤਾ ਸੰਤਾਂ ਨੇ।
ਜੀ।
ਤੇ ਅੱਜ ਸਾਡੇ ਪੱਲੇ ਹੀ ਕੋਈ ਨਹੀਂ। ਅੱਜ ਜਿਹੜਾ ਟਕਸਾਲ ਦਾ ਮੁਖੀ ਹੈ, ਉਹਦੀਆਂ ਕਿੰਨੀਆਂ ਵੀਡੀਓ ਤੁਸੀਂ ਵੇਖੋ, ਜਿਹੜੀ ਬੀਜੇਪੀ ਸਾਡੇ ਤੇ ਰੋਜ਼ ਹਮਲੇ ਕਰ ਰਹੀ ਹੈ, ਰੋਜ਼ ਸਾਡੀਆਂ ਪੱਗਾਂ ਲਾਹ ਰਹੀਆਂ ਹੈ, ਤੇ ਟਕਸਾਲ ਦੇ ਮੁਖੀ ਦੀਆਂ ਹਜ਼ਾਰਾਂ ਫੋਟੋਆਂ ਬੀਜੇਪੀ ਦੇ ਨਾਲ ਆ ਗਈਆਂ।
ਜੀ।
ਕੋਈ ਇੱਕ ਇੱਕ ਫੋਟੋ ਨਹੀਂ।
ਵੀ ਜਦੋਂ ਸਾਡੇ ਮੁਖੀ ਮਰ ਗਏ ਤੇ ਸਿੰਘਾ, ਇਹ ਤਾਂ ਆਉਣ ਵਾਲੇ ਦਿਨ ਜਿਹੜੇ ਸਿੱਖਾਂ ਤੇ ਐਦੂੰ ਵੀ ਮਾੜੇ ਆਉਣਗੇ।
ਚਲੋ ਬਾਪੂ ਹਮੀਰ ਸਿੰਘ ਜੀ, ਥੋੜੇ ਸ਼ਬਦਾਂ 'ਚ ਗੱਲ ਕਰੋ ਰੱਖੋ। ਜਿਸ ਤਰ੍ਹਾਂ SGPC ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੈ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਕੱਲ ਵਾਲੀ ਘਟਨਾ ਤੇ ਇਹਨਾਂ ਦਾ ਕੀ ਸਟੈਂਡ ਹੈ, ਕੀ ਇਹਨਾਂ ਨੇ ਬਿਆਨ ਦਿੱਤਾ?
ਵੇਖੋ ਜੀ, ਸਿਆਸੀ ਰੋਟੀਆਂ ਇਹ ਸੇਕਦੇ ਐ।
ਜੀ ਜੀ
ਪਹਿਲੀ ਗੱਲ ਤਾਂ ਇਹ ਧਾਮੀ ਨੇ ਬੇਸ਼ਰਮੀ ਦੀਆਂ ਹੱਦਾਂ ਸਾਰੀਆਂ ਪਾਰ ਕਰ ਗਿਆ।
ਜੀ।
ਤੁਹਾਡੇ ਸਾਹਮਣੇ ਜਦੋਂ ਸੁਖਬੀਰ ਬਾਦਲ ਨੂੰ ਤਲਬਿਆ, ਉਹ ਮੰਨ ਗਿਆ ਅਕਾਲ ਤਖਤ ਤੇ ਖੜ ਕੇ ਵੀ ਸਾਰੀਆਂ ਜਿਹੜੀਆਂ ਗਲਤੀਆਂ ਸਾਡੀਆਂ ਸੀ।
ਜੀ। ਜੀ ਜੀ
ਇਹ ਅਸਤੀਫਾ ਦੇ ਕੇ ਜਾ ਕੇ ਘਰੇ ਬਹਿ ਗਿਆ। ਇਹਨੂੰ ਜ਼ੋਰ ਲਾ ਰਹੇ ਵੀ ਤੂੰ ਆ ਜਾ, ਉਹਦੇ ਤੇ ਆ ਜਾ, ਆਂਹਦਾ ਹਮ ਨਹੀਂ ਮਾਨੋ।
ਜੀ।
ਮੈਂ ਨੈਤਿਕ ਤੇ ਤੋਂ ਅਸਤੀਫਾ ਦਿੱਤਾ ਵੀ ਇਹ ਗਲਤ ਹੈ ਸੁਖਬੀਰ ਬਾਦਲ।
ਜੀ।
ਉਹੀ ਉੱਥੇ ਉਸੇ ਅਹੁਦੇ ਤੇ ਆ ਗਿਆ। ਉਹ ਜਿੰਨਾ ਗੱਲ ਸੁਣੋ, ਅੰਮ੍ਰਿਤਧਾਰੀ ਹੋ ਕੇ ਐਡੇ ਵੱਡੇ ਅਹੁਦੇ ਤੇ ਬੈਠ ਕੇ ਜਦੋਂ ਉਹ ਝੂਠ ਮਾਰਦਾ ਤੇ ਸਿੱਖ ਕੌਮ ਦਾ ਸਿੰਘਾ ਕੀ ਬਣਨਾ, ਜਿਹੜੇ ਐਡੇ ਐਡੇ ਅਹੁਦਿਆਂ ਤੇ ਬਹਿ ਕੇ ਤੇ ਉਹ ਝੂਠ ਮਾਰਦੇ ਆ ਤੇ ਸਾਡਾ ਸਿੱਖ ਕੌਮ ਦਾ ਬਣਨਾ, ਮੈਨੂੰ ਕੋਈ ਰਸਤਾ ਅੱਗੋਂ ਨਹੀਂ ਦਿਸਦਾ ਵੀ ਸਾਡਾ ਕੋਈ ਰਸਤਾ ਨਿਕਲ ਆਊਗਾ, ਚਾਹੇ ਕੋਈ ਬਾਬਾ ਜਰਨੈਲ ਸਿੰਘ ਵਰਗਾ ਕੋਈ ਮਹਾਂਪੁਰਖ ਕੋਈ ਦੁਬਾਰੇ ਆ ਜੇ ਤੇ ਪਤਾ ਨਹੀਂ ਸਾਡੀ ਕੋਈ ਬਾਂਹ ਫੜ ਲੇ।
ਜੀ। ਜੀ ਜੀ।
ਪਰ ਇਸ ਵੇਲੇ ਮੈਂ ਤਾਂ ਇਹ ਵੀ ਕਹਿਣਾ ਜਿਹੜੀ ਯਾਤਰਾ ਤੁਸੀਂ ਬਾਹਰ ਦੇ ਸੂਬਿਆਂ ਤੇ ਜਾਂਦੇ ਆ, ਸਿਆਣੇ ਬੰਦੇ ਨਾਲ ਲੈ ਕੇ ਜਾਇਆ ਕਰੋ, ਮੰਡੀਰ ਨਾਲ ਲੈ ਕੇ ਜਾਇਆ ਕਰੋ।
ਜੀ। ਜੀ।
ਮੰਡੀਰ ਨੂੰ ਕੋਈ ਪਤਾ ਨਹੀਂ ਹੁੰਦਾ, ਉਹਨਾਂ ਦੀ ਜਿਹੜੀ ਹੁੰਦੀ ਹੈ ਨੌਜਵਾਨੀ, ਉਹਨਾਂ ਨੂੰ ਕੋਈ ਪਤਾ ਨਹੀਂ ਇਹਦੇ ਰਿਜ਼ਲਟ ਕਿਵੇਂ ਭੁਗਤਣੇ ਪੈਣਗੇ।
ਜੀ।
ਜਿਵੇਂ ਹਿਮਾਚਲ 'ਚ ਭੁਗਤੇ, ਹੁਣ ਉਹ ਸਿੰਘ ਉੱਥੇ ਦੂਜਾ ਜਾਂਦੇ ਸੀਗੇ, ਉਹ 8 ਅੰਦਰ ਤੁੰਨ ਤੇ 307 ਲਾਤੀ।
ਜੀ।
ਵੀ ਸਿਆਣੇ ਬੰਦੇ ਨਾਲ ਲੈ ਕੇ ਜਾਇਆ ਕਰੋ। ਹਾਲਾਤ ਸਿੱਖਾਂ ਵਾਸਤੇ ਬਹੁਤ ਭਿਆਨਕ ਆਏ ਤੇ ਅੱਗੋਂ ਅੱਗੇ ਆਉਣਗੇ ਵੀ।
ਤੋਂ ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀਗੇ ਬਾਪੂ ਹਮੀਰ ਸਿੰਘ, ਜਿਨ੍ਹਾਂ ਨੇ ਮੁੱਦੇ ਦੀ ਗੱਲ ਕੀਤੀ ਹੈ। ਜਿਸ ਤਰ੍ਹਾਂ ਕੱਲ ਦੀ ਘਟਨਾ ਹੈਗੀ ਹੈ, ਸਿੱਖ ਲੜਕੀ ਸੀਗੀ, ਅੰਮ੍ਰਿਤਧਾਰੀ ਲੜਕੀ ਗੁਰਪ੍ਰੀਤ ਕੌਰ ਅੰਮ੍ਰਿਤਸਰ ਦੀ, ਜਿਹੜੀ ਜੱਜ ਦਾ ਪੇਪਰ ਦੇਣ ਗਏ ਸੀ ਜੈਪੁਰ ਦੇ ਵਿੱਚ, ਕਕਾਰ ਲੁਹਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਲੜਕੀ ਨੇ ਜੱਜ ਦੇ ਪੇਪਰ ਤੋਂ ਨਹੀਂ ਦਿੱਤੇ, ਕਕਾਰ ਆਪਣੇ ਨਹੀਂ ਲਾਹੇ। ਸੋ ਬਾਪੂ ਹਮੀਰ ਸਿੰਘ ਜੀ ਨੇ ਗੱਲ ਬਿਲਕੁਲ ਵਿਚਾਰ ਚਰਚਾ ਪੂਰੇ ਤਰੀਕੇ ਦੇ ਨਾਲ, ਡੂੰਘਾਈ ਦੇ ਨਾਲ ਕੱਲੀ ਕੱਲੀ ਗੱਲ ਦਾ ਜਵਾਬ ਦਿੱਤਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅੱਗੇ, ਨਾਲੇ ਆਪਣੇ ਕਮੈਂਟ ਜ਼ਰੂਰ ਲਿਖੋ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਜ਼ਰੂਰ ਲਿਖੋ। ਸੋ ਬਾਪੂ ਹਮੀਰ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਕੱਲ ਦੀ ਘਟਨਾ ਬਾਰੇ ਦਿੱਤੀ ਹੈ, ਜਿਸ ਤਰ੍ਹਾਂ ਲੜਕੀ ਸੀਗੀ ਗੁਰਪ੍ਰੀਤ ਕੌਰ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਆਪ ਜੀ ਦਾ ਜੀ ਇੱਥੇ ਆਉਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਿੱਖ ਮਸਲਿਆਂ ਦੇ ਉੱਤੇ ਤੁਸੀਂ ਇਹ ਸੇਵਾ ਕਰ ਰਹੇ ਹੈ।
ਜੀ।
ਤੇ ਅਸੀਂ ਅਰਦਾਸ ਕਰਦੇ ਮਹਾਰਾਜ ਤੁਹਾਡੇ ਚੈਨਲ ਦੀ ਚੜ੍ਹਦੀ ਕਲਾ ਕਰੇ, ਕਾਰੋਬਾਰਾਂ 'ਚ ਮਹਾਰਾਜ ਤੁਹਾਡਾ ਵਾਧਾ ਕਰੇ।
ਜੀ।
ਤੁਸੀਂ ਖਾਲਸਾ ਪੰਥ ਦੀ ਸੇਵਾ ਕਰਦੇ ਆ ਤੇ ਇਸੇ ਤਰ੍ਹਾਂ ਹੀ ਕਰਦੇ ਰਹੋ।
ਜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।